ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਸਾਰੇ ਠੀਕ ਠਾਕ ਹੋ? ਅਸੀਂ ਵੀ ਸਾਰੇ ਠੀਕ, ਵਧੀਆ, ਰਾਜੀ ਖੁਸ਼ੀ। ਉਮੀਦ ਕਰਦੀ ਹਾਂ ਮੈਂ ਤੁਸੀਂ ਖੁਸ਼ ਹੋਵੋਗੇ, ਵਧੀਆ ਹੋਵੋਗੇ। ਚੈਨਲ ਤੇ ਸਵਾਗਤ ਕਰਦੀ ਤੁਹਾਡਾ। ਤੇ ਆਪਾਂ ਅੱਜ ਲੱਗੇ ਸੀਗੇ ਰੋਟੀ ਪਕਾਉਣ, ਤੰਦੂਰੀ ਰੋਟੀ ਬਣਾ ਕੇ ਦਿਖਾਉਣੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ। ਆਪਾਂ ਚੁੱਲ੍ਹੇ ਤੇ ਲਾਵਾਂਗੇ ਤੰਦੂਰ ਵਾਲੀ ਰੋਟੀ, ਤਵੇ ਤੇ। ਆਹ ਲਓ ਜੀ, ਆਪਾਂ ਕਰਨਾ ਹੁਣ ਇਹਨੂੰ ਪਾਣੀ ਲਾ ਲੈਣਾ। ਆਹ ਲਓ ਜੀ, ਤੇ ਆਪਾਂ ਇਹਨੂੰ ਲਾਤਾ ਹੁਣ ਪਾਣੀ ਪੂਰਾ ਫੁੱਲ, ਤੇ ਆਪਾਂ ਪਾ ਦਿੰਨੇ ਹੁਣ ਆਪਾਂ ਤਵੇ ਤੇ ਇਹਨੂੰ। ਤਵੇ ਤੇ ਪਾਤੀ ਹੁਣ ਇਹਨੂੰ ਆਪਾਂ, ਤੇ ਆਪਾਂ ਇਹਨੂੰ ਹੁਣ ਦੂਜੇ ਪਾਸੇ ਵੀ ਇਹਦੇ ਪਾਣੀ ਲਾ ਦੇਣਾ। ਆਹ ਲਓ ਜੀ, ਦੋਵੇਂ ਪਾਸੇ ਪਾਣੀ ਲਾਤਾ ਹੁਣ ਇਹਦੇ, ਤਾਂ ਹੁਣ ਇਹ ਆਪਣੀ ਪੱਕ ਜਾਣੀ ਰੋਟੀ। ਜਮਾਂ ਫੀਲਿੰਗ ਤੰਦੂਰ ਵਾਲੀ ਆਊਗੀ। ਤੇ ਤੁਸੀਂ ਦੇਖ ਸਕਦੇ ਹੋ, ਫੁੱਲ ਚੱਲੀ ਨਾ ਰੋਟੀ ਇਹ ਆਪਣੀ। ਆਪਾਂ ਜਦੋਂ ਇੱਧਰੋਂ ਇੱਧਰੋਂ ਰੜ ਗਈ ਆ, ਤੇ ਫਿਰ ਆਪਾਂ ਤਵਾ ਦੂਜੇ ਲੋਟ ਕਰ ਦਿਆਂਗੇ। ਜਦੋਂ ਇੱਧਰਲਾ ਪਾਸਾ ਰੜ ਗਿਆ ਇਹਦਾ, ਫਿਰ ਆਪਾਂ ਦੂਜੇ ਪਾਸਾ ਕਰ ਦਿਆਂਗੇ। ਕਰ ਤਾਂ ਆਪਾਂ ਹੁਣ ਵੀ ਸਕਦੇ ਹਾਂ। ਆਹ ਲਓ ਜੀ, ਹੁਣ ਆਪਾਂ ਇਹਨੂੰ ਤਵਾ ਪੁੱਠਾ ਕਰਤਾ, ਦੋਨੇ ਪਾਸੇ ਸੇਕੇ ਜਾਣਗੇ। ਬਹੁਤ ਵਧੀਆ ਮਜ਼ੇਦਾਰ ਰੋਟੀ ਬਣ ਕੇ ਸਿੱਕ ਚੱਲੀ ਨਾ। ਇਵੇਂ ਵੀ ਜੇ ਨਹੀਂ ਤੰਦੂਰ ਕਿਸੇ ਦੇ ਘਰੇ ਹੈਗਾ, ਤੇ ਤੰਦੂਰ ਦਾ ਮਜ਼ਾ ਲੈ ਸਕਦੇ ਆ। ਤਵੇ ਤੇ ਪਾਣੀ ਲਾ ਕੇ ਰੋਟੀ ਪਕਾ ਲਓ, ਦੋਵੇਂ ਪਾਸੇ ਪਾਣੀ ਨਾਲ ਚੋਪੜ ਦਿਓ ਉਹਦੇ, ਤੇ ਬਹੁਤ ਸੋਹਣੀ ਰੋਟੀ ਬਣ ਜਾਂਦੀ ਹੈ। ਆ ਦੇਖੋ, ਬਣ ਚੱਲੀ ਨਾ ਹੁਣ ਆਪਣੀ ਰੋਟੀ। ਗੈਸ ਤੇ ਜਲਦੀ ਬਣ ਜਾਂਦੀ ਆ।
ਤੁਹਾਨੂੰ ਦਿਖਾਉਣੇ ਸੇਕ ਕੇ ਆਪਾਂ। ਮੁੜ ਕੇ ਜੇ ਕੱਚੀ ਹੋਈ ਤਾਂ ਆਪਾਂ ਦੂਜਾ ਪਾਸਾ ਰਾੜ ਲਾਂਗੇ ਇਹਦਾ। ਆਹ ਲਓ ਜੀ, ਹੁਣ ਆਪਾਂ ਫੇਰ ਦੁਬਾਰਾ ਧਰ ਦਿੰਨੇ ਹਾਂ ਇੱਥੇ। ਦੋਨੇ ਪਾਸੇ ਨੱਪ ਕੇ ਰਾੜ ਦਿੰਨੇ ਫੇਰ ਆਪਾਂ ਸਵਾਰ ਕੇ। ਤੁਸੀਂ ਦੇਖ ਸਕਦੇ ਹੋ ਆਪਣੀ ਤੰਦੂਰੀ ਰੋਟੀ ਤਿਆਰ ਹੈ। ਆਓ ਤੇ ਖਾਓ। ਹੁਣ ਆਪਾਂ ਇਹਦੇ ਤੇ ਲਾ ਦੇਣੇ ਦੇਸੀ ਘਿਓ। ਆਹ ਲਓ ਜੀ, ਤੇ ਆਪਾਂ ਪਕਾਈਆਂ ਸੀ ਦੋ ਰੋਟੀਆਂ। ਤੁਸੀਂ ਦੇਖ ਸਕਦੇ ਹੋ ਤੰਦੂਰ ਤੇ, ਚੁੱਲ੍ਹੇ ਤੇ ਮਜ਼ਾ ਲੈ ਸਕਦੇ ਤੰਦੂਰ ਵਾਲਾ। ਘਾਲੋ ਨਾ ਕਰਿਆ ਕਰੋ, ਜਿਹਨੂੰ ਮਨ ਕਰਦੇ ਚੀਜ਼ ਖਾਣ ਨੂੰ ਉਹ ਬਣਾ ਕੇ ਜ਼ਰੂਰ ਖਾਇਆ ਕਰੋ। ਜ਼ਿੰਦਗੀ 'ਚ ਪੂਰੇ ਖੁਸ਼ ਵਧੀਆ ਖਾਇਆ ਕਰੋ। ਸਾਦਾ ਖਾਣਾ ਖਾਓ ਪਰ ਖਾਓ ਵਧੀਆ। ਐਂ ਨਾ ਕਰਿਆ ਕਰੋ ਵੀ ਮੈਥੋਂ ਨਹੀਂ ਬਣਦਾ, ਮੈਥੋਂ ਨਹੀਂ ਬਣਦਾ। ਖੁਸ਼ ਹੋ ਕੇ ਬਣਾਇਆ ਕਰੋ, ਜੀਅ ਵੀ ਸਾਰੇ ਖੁਸ਼ ਰਹਿਣਗੇ। ਜੇ ਆਪਾਂ ਖੁਸ਼ ਹੋ ਕੇ ਰੋਟੀ ਪਾਣੀ ਪਕਾਵਾਂਗੇ ਨਾ, ਤੇ ਜੀਅ ਵੀ ਸਾਰੇ ਖੁਸ਼ ਬਾਗੋ ਬਾਗ ਰਹਿਣਗੇ ਜਮਾਂ। ਤੇ ਦੇਖੋ ਆਪਾਂ ਤਿੰਨ ਲਾਈਆਂ ਸੀਗੀਆਂ ਤੰਦੂਰ ਤੇ। ਤੇ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।